ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਕਰਦੇ ਹਾਂ ਅਸੀਂ ਤੁਹਾਡਾ Solanky family vlog channel ਦੇ ਵਿੱਚ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੱਚੇ ਪਾਤਸ਼ਾਹ ਵਾਹਿਗੁਰੂ ਆਪ ਸਭ ਨੂੰ ਠੀਕ ਠਾਕ ਰੱਖਣ। ਪਰਮਾਤਮਾ ਦੀ ਬਹੁਤ ਸੋਹਣੀ ਮਿਹਰ ਹੈ, ਅਸੀਂ ਵੀ ਸਾਰੇ ਠੀਕ ਠਾਕ ਹਾਂ, ਤੰਦਰੁਸਤੀ ਬਖਸ਼ੀ ਹੋਈ ਹੈ ਸੱਚੇ ਪਾਤਸ਼ਾਹ ਵਾਹਿਗੁਰੂ ਨੇ। ਪਰਮਾਤਮਾ ਨੇ ਆਪਣੇ ਚਰਨਾਂ ਦੇ ਨਾਲ ਜੋੜ ਕੇ ਰੱਖਿਆ ਹੋਇਆ ਹੈ। ਅਰਦਾਸ ਕਰਦੇ ਹਾਂ ਪਰਮਾਤਮਾ ਅੱਗੇ ਕਿ ਆਪ ਸਭ ਨੂੰ ਵੀ ਪਰਮਾਤਮਾ ਚਰਨਾਂ ਦੇ ਨਾਲ ਜੋੜ ਕੇ ਰੱਖਣ। ਵਾਹਿਗੁਰੂ ਜੀ, ਥੰਬਨੇਲ ਤੋਂ ਆਪ ਸਭ ਨੂੰ ਪਤਾ ਹੀ ਲੱਗ ਗਿਆ ਹੋਣਾ ਕਿ ਅੱਜ ਦੀ ਵੀਡੀਓ ਆਪਾਂ ਕਿਸ ਟੌਪਿਕ ਬਾਰੇ ਲੈ ਕੇ ਆਏ ਹਾਂ। ਤਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹੋ ਤਾਂ ਵਾਹਿਗੁਰੂ ਜੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗਦੀ ਹੈ ਲਾਸਟ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਵਾਹਿਗੁਰੂ ਜੀ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਤਾਂ ਜੋ ਮੋਟੀਵੇਸ਼ਨ ਮਿਲਦੀ ਰਹੇ। ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਤਾਂ ਵਾਹਿਗੁਰੂ ਜੀ, ਅੱਜ ਦਾ ਟੌਪਿਕ ਸੀਗਾ ਕਿ ਤੁਸੀਂ ਆਪਣੇ ਆਸੇ-ਪਾਸੇ ਵੀ ਦੇਖਿਆ ਹੋਣਾਗਾ ਬਹੁਤ, ਕੋਈ ਰਿਸ਼ਤੇਦਾਰ, ਕੋਈ ਜਾਣ ਪਛਾਣ ਦਾ, ਕੋਈ ਆਂਢ ਗੁਆਂਢ, ਕਿ ਜਿਹੜੇ ਕੋਈ ਇਨਸਾਨ ਪਰਮਾਤਮਾ ਦੀ ਬਹੁਤ ਜ਼ਿਆਦਾ ਭਗਤੀ ਕਰਦਾ ਹੈਗਾ ਤਾਂ ਉਹਨਾਂ ਇਨਸਾਨਾਂ ਨਾਲ ਬੁਰਾ ਹੁੰਦਾ ਹੈਗਾ। ਉਹਨਾਂ ਇਨਸਾਨਾਂ ਦੀ ਕਿਸਮਤ ਬਹੁਤ ਜ਼ਿਆਦਾ ਚੰਗੀ ਨਹੀਂ ਹੁੰਦੀ, ਮਤਲਬ ਸਭ ਦੀ ਨਹੀਂ ਇਸ ਤਰ੍ਹਾਂ ਆਪਾਂ ਕਹਿ ਸਕਦੇ ਹੈਗੇ। ਕਈਆਂ ਦਾ ਤਾਂ ਐਂ ਹੁੰਦਾ ਕਿ ਜਿਵੇਂ ਵੀ ਪਰਮਾਤਮਾ ਦਾ ਨਾਮ ਲੈਣਾ ਸ਼ੁਰੂ ਉਹ ਕਰਦੇ ਨੇ ਤਾਂ ਉਹਨਾਂ ਦਾ ਕਿਸਮਤ ਹੀ ਚੇਂਜ ਹੋ ਜਾਂਦੀ ਹੈ। ਕੋਈ ਨੌਕਰੀ ਲੱਗ ਗਿਆ, ਕਿਸੇ ਦਾ ਕੰਮ ਚੱਲ ਜਾਂਦਾ ਹੈਗਾ। ਤਾਂ ਇਸ ਤਰ੍ਹਾਂ ਕਈ ਤਾਂ ਬਹੁਤ ਤਰੱਕੀ ਕਰਦੇ, ਪਰ ਕਈ ਤੁਸੀਂ ਦੇਖੇ ਹੋਣੇ ਇਹੋ ਜਿਹੇ ਘਰ ਹੈ ਕਿ ਜਿਹੜੇ ਇਨਸਾਨ ਹੁੰਦੇ ਵੀ ਬਹੁਤ ਵਧੀਆ, ਸੁਭਾਅ ਦੇ ਵੀ ਵਧੀਆ ਹੁੰਦੇ ਆ, ਕਿਸੇ ਦਾ ਬੁਰਾ ਵੀ ਨਹੀਂ ਕਦੇ ਇੰਨਾ ਸੋਚਿਆ ਹੁੰਦਾ ਉਹਨਾਂ ਨੇ ਅਤੇ ਪਰਮਾਤਮਾ 'ਤੇ ਵਿਸ਼ਵਾਸ ਵੀ ਬਹੁਤ ਰੱਖਦੇ, ਪਰ ਫਿਰ ਵੀ ਉਹਨਾਂ ਦੇ ਨਾਲ ਬੁਰਾ ਹੀ ਹੁੰਦਾ। ਕਈ ਵਾਰੀ ਕੋਈ ਬਿਮਾਰੀ ਸ਼ਮਾਰੀ, ਕੋਈ ਘਰ ਦੇ ਵਿੱਚੋਂ ਗਰੀਬੀ ਨਹੀਂ ਜਾਂਦੀ ਗੀ। ਤਾਂ ਇਸ ਟੌਪਿਕ ਬਾਰੇ ਆਪਾਂ ਅੱਜ ਗੱਲਬਾਤ ਕਰਾਂਗੇ ਕਿ ਉਹਨਾਂ ਨਾਲ ਬੁਰਾ ਕਿਉਂ ਹੁੰਦਾ। ਅਤੇ ਇੱਕ ਦੂਜੇ ਪਾਸੇ ਤੁਸੀਂ ਇਹੋ ਜਿਹੇ ਘਰ ਵੀ ਦੇਖੇ ਹੋਣਗੇ ਕਿ ਜਿਹਦੇ ਜਿਹੜੇ ਬਹੁਤ ਜ਼ਿਆਦਾ ਬੁਰਾ ਵੀ ਕਰਦੇ ਆ, ਪਰਮਾਤਮਾ ਦਾ ਕਦੇ ਨਾਮ ਵੀ ਨਹੀਂ ਲੈਂਦੇ ਗੇ, ਅਤੇ ਪਰ ਉਹਨਾਂ ਦੇ ਨਾਲ ਬਹੁਤ ਚੰਗਾ ਹੁੰਦਾ ਹੈਗਾ। ਅਤੇ ਆਪਾਂ ਇਸ ਟੌਪਿਕ ਬਾਰੇ ਅੱਜ ਬਲ ਗੱਲਬਾਤ ਕਰਾਂਗੇ। ਤਾਂ ਵਾਹਿਗੁਰੂ ਜੀ, ਪਰਮਾਤਮਾ ਜੋ ਕਰਦਾ ਉਹ ਚੰਗਾ ਹੀ ਕਰਦਾ, ਉਹ ਉਹਦਾ ਕਿਸੇ ਨਾਲ ਨਿੱਜੀ ਸੰਪਰਕ ਨਹੀਂ ਹੈ, ਕੋਈ ਉਹ ਕਿਸੇ ਬਾਰੇ ਨਿੱਜੀ ਤੌਰ 'ਤੇ ਨਹੀਂ ਸੋਚਦਾ। ਪਰਮਾਤਮਾ ਲਈ ਸਭ ਬਰਾਬਰ ਨੇ। ਜੋ ਕੁਛ ਆਪਾਂ ਨੂੰ ਮਿਲਦਾ ਆਪਣੇ ਕਰਮਾਂ ਦਾ ਹੀ ਮਿਲਦਾ ਗਾ। ਤਾਂ ਵਾਹਿਗੁਰੂ ਜੀ, ਜਿਵੇਂ ਵੀ ਤੁਸੀਂ ਘਰ ਵੇਖਦੇ ਹੋ ਜਿਹੜੇ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਨੁਕਸਾਨ ਹੁੰਦਾ, ਜਿਨ੍ਹਾਂ ਦਾ ਬਹੁਤ ਜ਼ਿਆਦਾ ਬੁਰਾ ਹੁੰਦਾ, ਪਰ ਪਰਮਾਤਮਾ ਨਾਲ ਜੁੜੇ ਹੁੰਦੇ ਆ, ਤਾਂ ਉਹ ਵਾਹਿਗੁਰੂ ਜੀ ਉਹਨਾਂ ਦੇ ਕਰਮਾਂ ਦੀ ਖੇਡ ਹੁੰਦੀ ਹੈ। ਤਾਂ ਕਈ ਵਾਰੀ ਪੁਰਬਲੇ ਜਨਮਾਂ ਦੇ ਵਿੱਚ ਜਿਹੜਾ ਮੰਨ ਲਓ ਇਨਸਾਨ ਇਸ ਜਨਮ ਦੇ ਵਿੱਚ ਚੰਗਾ ਹੈ, ਗਰੀਬੀ 'ਚ ਹੈ ਜਾਂ ਇਮਾਨਦਾਰ ਹੈ, ਸੱਚਾ ਹੈ, ਉਹਨੇ ਕੋਈ ਪੂਰਬਲੇ ਜਨਮ ਦੇ ਵਿੱਚ ਬਹੁਤ ਮਾੜਾ ਕੀਤਾ ਹੁੰਦਾ ਗਾ, ਪਤਾ ਨਹੀਂ ਉਹਨੇ ਕਿੰਨੇ ਕੁ ਬੁਰੇ ਕਰਮ ਕਮਾਏ ਹੁੰਦੇ ਆ, ਅਤੇ ਇਸ ਕਰਕੇ ਉਹਨੂੰ ਬੁਰਾ ਮਿਲਦਾ ਗਾ। ਪਰਮਾਤਮਾ ਦੀ ਭਗਤੀ ਕਰਨ ਨਾਲ ਜਾਂ ਉਹਦਾ ਸਿਮਰਨ ਕਰਨ ਨਾਲ ਕਿਸੇ ਦਾ ਮਾੜਾ ਨਹੀਂ ਹੁੰਦਾ ਗਾ, ਉਹ ਆਪਣੇ ਕਰਮ ਹੀ ਹੁੰਦੇ ਹੈ। ਅਤੇ ਕਈ ਤਾਂ ਕਈ ਥਾਂ ਇੱਦਾਂ ਵੀ ਹੁੰਦਾ ਕਿ ਆਪਣੇ ਜਿਹੜੇ ਕਰਮ ਜਿਹੜੇ ਆਪਾਂ ਪਿਛਲੇ ਜਨਮ ਦੇ ਵਿੱਚ ਬਹੁਤ ਮਾੜਾ ਕਿਸੇ ਦਾ ਕੀਤਾ ਹੁੰਦਾ ਗਾ ਜਾਂ ਬਹੁਤ ਬੁਰੇ ਇਨਸਾਨ ਹੁੰਦੇ ਹਾਂ, ਅਤੇ ਇਸ ਜਨਮ ਦੇ ਵਿੱਚ ਆਪਾਂ ਨੂੰ ਬਹੁਤ ਬੁਰਾ ਮਿਲਣਾ ਹੁੰਦਾ, ਪਰ ਇੱਥੇ ਆ ਕੇ ਆਪਾਂ ਚੰਗੇ ਕਰਮ ਕੱਟ ਕਰ ਲੈਂਦੇ ਹਾਂ, ਉਹਦੇ ਨਾਲ ਵੀ ਵਾਹਿਗੁਰੂ ਜੀ ਕੁਛ ਆਪਣੇ ਮਾੜੇ ਕਰਮ ਕੱਟੇ ਜਾਂਦੇ ਆ। ਦੂਜੇ ਪਾਸੇ ਇਹ ਹੁੰਦਾ ਕਿ ਜਿਹੜੇ ਘਰ ਆਪਾਂ ਦੇਖਦੇ ਹਾਂ ਕਿ ਇਹ ਬਹੁਤ ਮਾੜੀ ਸੋਚ ਵਾਲੇ ਹੈ, ਬੁਰਾ ਵੀ ਕਰਦੇ ਆ ਲੋਕਾਂ ਦਾ ਚੰਗੀ ਤਰ੍ਹਾਂ, ਜਿਹਨੂੰ ਹੱਥ ਲਾਉਂਦੇ, ਜਿਵੇਂ ਕਹਿ ਦਿੰਦੇ ਨਾ ਮਿੱਟੀ ਨੂੰ ਹੱਥ ਲਾਉਂਦੇ ਮਿੱਟੀ ਸੋਨਾ ਬਣ ਜਾਂਦਾ ਹੈਗਾ, ਅਤੇ ਉਸ ਤਰ੍ਹਾਂ ਸੋਚਦੇ ਆ ਵੀ ਇਹ ਜਿਹਨੂੰ ਜਿਹੜੇ ਕੰਮ ਨੂੰ ਹੱਥ ਪਾਉਂਦੇ ਆ ਉਹੀ ਕੰਮ ਇਹਨਾਂ ਦਾ ਸਿਰੇ ਚੜ੍ਹ ਜਾਂਦਾ। ਪਰ ਵਾਹਿਗੁਰੂ ਜੀ ਉਹਨਾਂ ਨੇ ਪਿਛਲੇ ਜਨਮ ਦੇ ਵਿੱਚ ਕੋਈ ਚੰਗਾ ਕਰਮ ਕੀਤਾ ਹੁੰਦਾ ਗਾ, ਉਹਦੇ ਉਸ ਉਹੀ ਫਲ ਮਿਲਦਾ। ਮਤਲਬ ਕਹਿਣ ਦਾ ਹੈ ਕਿ ਵਾਹਿਗੁਰੂ ਜੀ ਜਿਵੇਂ ਜਿਹੜਾ ਕਰਮ ਆਪਾਂ ਕਰਾਂਗੇ ਨਾ, ਉਸੇ ਤਰ੍ਹਾਂ ਦਾ ਆਪਾਂ ਨੂੰ ਫਲ ਮਿਲਦਾ ਗਾ, ਇਸ ਜਨਮ ਦੇ ਵਿੱਚ ਵੀ, ਅਗਲੇ ਜਨਮ ਦੇ ਵਿੱਚ ਵੀ। ਤਾਂ ਇੱਕ ਮੈਨੂੰ ਛੋਟੀ ਜਿਹੀ ਇੱਕ ਕਹਾਣੀ ਯਾਦ ਆਈ ਹੈ। ਕਹਿੰਦੇ ਨੇ ਕਿ ਇੱਕ ਦੋ ਇਨਸਾਨ ਹੁੰਦੇ, ਦੋ ਦੋਸਤ ਆਪਸ ਵਿੱਚ ਚੰਗੇ ਦੋਸਤ ਹੁੰਦੇ ਆ ਦੋ। ਤਾਂ ਇੱਕ ਜਿਹੜਾ ਦੋਸਤ ਹੁੰਦਾ ਉਹਦੇ ਹੀ ਥੋੜ੍ਹੀ ਜਿਹੀ ਪਰਮਾਤਮਾ ਨਾਲ ਲਗਨ ਹੁੰਦੀ ਹੈ, ਦੂਜੇ ਦੋਸਤ ਦੀ ਇੰਨੀ ਜ਼ਿਆਦਾ ਲਗਨ ਨਹੀਂ ਹੁੰਦੀ। ਤਾਂ ਉਹ ਦੋਸਤ ਕਹਿੰਦਾ ਕਹਿੰਦਾ ਨਾ ਵੀ ਅੱਜ ਆਪਾਂ ਜਿਹੜੇ ਸਾਧੂ ਸੰਤ ਹੈ, ਕਿਸੇ ਸਾਧੂ ਸੰਤ ਦਾ ਉਹ ਨਾਮ ਲੈਂਦਾ ਗਾ ਜਿਹਦਾ ਜਿਹਦੇ 'ਚ ਉਹ ਵਿਸ਼ਵਾਸ ਕਰਦਾ, ਜਿਹਦੇ ਕੋਲ ਉਹ ਜਾਂਦਾ ਹੁੰਦਾ। ਤਾਂ ਉਹ ਉਹਨੂੰ ਕਹਿੰਦਾ ਨਾ ਵੀ ਅੱਜ ਆਪਾਂ ਉਹਦੇ ਕੋਲ ਚੱਲੀਏ, ਚਲੋ ਨਾਮ ਸਿਮਰਨ ਕਰਿਆ ਕਰੀਏ, ਭਗਤੀ ਦੇ ਵਿੱਚ ਉਹਦਾ ਵਿਸ਼ਵਾਸ ਹੁੰਦਾ ਗਾ। ਅਤੇ ਉਹ ਸੋਚਦਾ ਵੀ ਮੈਂ ਆਪਦੇ ਦੋਸਤ ਨੂੰ ਵੀ ਲੈ ਜਾਂ। ਜਦੋਂ ਉਹ ਰਸਤੇ ਵਿੱਚ ਜਾਂਦੇ ਹੁੰਦੇ ਹੈ ਤਾਂ ਜਿਹੜਾ ਜਿਹੜਾ ਦੋਸਤ ਜਿਹਦੀ ਭਗਤੀ ਦੇ ਵਿੱਚ ਇੰਨਾ ਧਿਆਨ ਨਹੀਂ ਹੁੰਦਾ, ਤਾਂ ਰਸਤੇ ਦੇ ਵਿੱਚ ਵੇਸਵਾ ਦਾ ਘਰ ਆਉਂਦਾ। ਤੁਹਾਨੂੰ ਪਤਾ ਜਿਵੇਂ ਪੁਰਾਣੇ ਜਨਮ ਦੇ ਵਿੱਚ, ਪੁਰਾ ਸੋਰੀ ਪੁਰਾਣੇ ਟਾਈਮ ਦੇ ਵਿੱਚ ਹੁੰਦੇ ਸੀਗੇ।
ਤਾਂ ਉਹ ਉੱਥੇ ਜਿਹੜਾ ਦੂਸਰਾ ਇਨਸਾਨ ਹੁੰਦਾ ਹੈਗਾ, ਉਹ ਵੇਸਵਾ ਦਾ ਘਰ ਦੇਖ ਕੇ ਉੱਥੇ ਵੜ ਜਾਂਦਾ, ਕਹਿੰਦਾ ਤੂੰ ਭਗਤੀ ਕਰ, ਮੈਂ ਤਾਂ ਨਹੀਂ ਭਗਤੀ ਭੁਗਤੀ ਕੁਛ ਵੀ ਨਹੀਂ ਕਰਨਾ ਗਾ ਉਹ। ਅਤੇ ਜਿਹੜਾ ਭਗਤੀ ਕਰਨ ਵਾਲਾ ਹੁੰਦਾ ਉਹ ਸਿੱਧਾ ਚਲਾ ਜਾਂਦਾ। ਉਹ ਰੋਜ਼ ਦੋਨੋਂ ਇਕੱਠੇ ਹੀ ਆਉਂਦੇ, ਉਹ ਉੱਥੇ ਵੜ ਜਾਂਦਾ ਹੈਗਾ ਜਿਹੜਾ ਬੁਰਾ ਇਨਸਾਨ ਹੁੰਦਾ। ਜਿਹੜਾ ਚੰਗਾ ਭਗਤੀ ਕਰਨ, ਨਾਮ ਸਿਮਰਨ ਕਰਨ ਵਾਲਾ ਹੁੰਦਾ, ਉਹ ਸੰਤ ਮਹਾਤਮਾ ਕੋਲ ਰੋਜ਼ ਜਾ ਕੇ ਆਉਂਦਾ ਗਾ ਉਹ। ਠੀਕ ਆ, ਉਹ ਬਹੁਤ ਉਹਨੂੰ ਸਮਝਾਉਂਦਾ ਗਾ ਵੀ ਇਹ ਤੇਰਾ ਤੇਰਾ ਮਾੜਾ ਕਰਮ ਹੈ ਇਹ, ਵੀ ਤੂੰ ਇਹ ਨਾ ਕਰ। ਅਤੇ ਇੱਕ ਦਿਨ ਕੀ ਹੁੰਦਾ ਵੀ ਜਿਹੜਾ ਮਾੜਾ ਇਨਸਾਨ ਹੁੰਦਾ, ਉਹਨੂੰ ਪੈਸਿਆਂ ਦਾ ਇੱਕ ਬੈਗ ਮਿਲ ਜਾਂਦਾ, ਇੱਕ ਥੈਲਾ ਭਰਿਆ ਪੈਸਿਆਂ ਦਾ ਮਿਲ ਜਾਂਦਾ ਅਤੇ ਉਹ ਬੜਾ ਖੁਸ਼ ਹੁੰਦਾ ਗਾ, ਕਿਉਂਕਿ ਉੱਧਰੋਂ ਉਹ ਜ਼ਿੰਦਗੀ ਦੇ ਨਜ਼ਾਰੇ ਵੀ ਲੈ ਰਿਹਾ ਅਤੇ ਉੱਧਰੋਂ ਉਹਨੂੰ ਪੈਸਾ ਵੀ ਮਿਲ ਜਾਂਦਾ ਹੈਗਾ ਅਤੇ ਉਹ ਬਹੁਤ ਜ਼ਿਆਦਾ ਖੁਸ਼ ਹੁੰਦਾ। ਉਹ ਸਾਰੇ ਥਾਂ ਰੌਲਾ ਪਾ ਦਿੰਦਾ ਵੀ ਹਾਂਜੀ, ਮੈਨੂੰ ਇੰਨੇ ਪੈਸੇ ਮਿਲ ਗਏ ਨੇ। ਅਗਲੇ ਦਿਨ ਜਿਹੜਾ ਇਨਸਾਨ ਸੰਤ ਮਹਾਤਮਾ ਕੋਲ ਜਾਂਦਾ, ਨਾਮ ਸਿਮਰਨ ਕਰਨ ਵਾਲਾ, ਉਹ ਜਦੋਂ ਵਾਪਸ ਆ ਰਿਹਾ ਹੁੰਦਾ ਤਾਂ ਉਹਦੇ ਪੈਰ ਦੇ ਵਿੱਚ ਨਾ ਸੂਲ ਚੁੱਭ ਜਾਂਦਾ ਹੈਗਾ ਅਤੇ ਉਹ ਆਪਦੇ ਦੋਸਤ ਨੂੰ ਦੱਸਦਾ, ਉਹ ਉਸੇ ਨੂੰ, ਪੈਸੇ ਵਾਲੇ ਨੂੰ, ਉਹਨੂੰ ਕਹਿੰਦਾ ਵੀ ਮੇਰੇ ਤਾਂ ਅੱਜ ਸੂਲ ਵੱਜ ਗਿਆ। ਉਹਦਾ ਦੋਸਤ ਕਹਿੰਦਾ ਵੇਖ ਲੈ, ਮੈਂ ਨਾਲੇ ਜ਼ਿੰਦਗੀ ਦੇ ਨਜ਼ਾਰੇ ਲੈਂਦਾ ਅਤੇ ਕੋਈ ਨਾਮ ਸਿਮਰਨ ਨਹੀਂ, ਕੋਈ ਭਗਤੀ ਨਹੀਂ, ਕਦੇ ਗੁਰਦੁਆਰੇ ਨਹੀਂ ਗਿਆ ਗਾ ਅਤੇ ਕੱਲ੍ਹ ਮੈਨੂੰ ਵੇਖ ਲੈ ਥੈਲਾ ਪੈਸਿਆਂ ਦਾ ਭਰਿਆ ਮਿਲਿਆ ਅਤੇ ਜ਼ਿੰਦਗੀ ਦੇ ਮੈਂ ਨਜ਼ਾਰੇ ਲੈਂਦਾ ਵਧੀਆ ਆਪਦਾ। ਤੈਨੂੰ ਕੀ ਮਿਲਿਆ? ਤੂੰ ਪਰਮਾਤਮਾ ਦਾ ਨਾਮ ਲੈਂਦਾ, ਤੈਨੂੰ ਕੀ ਮਿਲਿਆ? ਤੇ ਲੈ ਸੂਲ ਚੁੱਭ ਗਿਆ ਤੇਰੇ ਤਾਂ ਪੈਰਾਂ ਦੇ ਵਿੱਚ। ਉਹ ਜਿਹੜਾ ਸੱਚਾ ਇਨਸਾਨ ਹੁੰਦਾ ਉਹ ਕਹਿੰਦਾ ਵੀ ਵਾਕਿਆ ਹੀ ਸਹੀ ਗੱਲ ਹੈ ਵੀ ਮੈਨੂੰ ਮਿਲਿਆ ਤਾਂ ਕੁਛ ਵੀ ਨਹੀਂ ਗਾ। ਫਿਰ ਉਹ ਸਵਾਲ ਜਿਹੜਾ ਉਹਦੇ ਵਾਰ-ਵਾਰ ਉੱਠਦਾ, ਉਹ ਕਹਿੰਦਾ ਮੈਂ ਫਿਰ ਸੰਤ ਮਹਾਤਮਾ ਕੋਲ ਜਿਹਦੇ ਕੋਲ ਜਾਂਦਾ ਮੈਂ ਉਹਦੇ ਕੋਲ ਪੁੱਛੂੰਗਾ ਇਹ ਸਵਾਲ। ਅਤੇ ਉਹ ਸਵਾਲ ਸੇਮ ਉਸੇ ਜਾ ਜਾ ਕੇ ਸਵਾਲ ਕਰਦਾ ਹੈਗਾ, ਕਹਿੰਦੇ ਜੀ ਵੀ ਮੈਂ ਤਾਂ ਨਾਮ ਸਿਮਰਨ ਕਰਨਾ, ਕਿਸੇ ਦਾ ਬੁਰਾ ਵੀ ਨਹੀਂ ਕੀਤਾ ਹੈਗਾ ਅਤੇ ਮੇਰੇ ਨਾਲ ਆਹ ਘਟਨਾ ਵਾਪਰੀ, ਜਿਹੜਾ ਮੇਰਾ ਦੋਸਤ ਰਸਤੇ ਵਿੱਚ ਰੁਕ ਜਾਂਦਾ, ਵੇਸਵਾ ਦੇ ਘਰੇ ਜਾਂਦਾ ਉਹ, ਅਤੇ ਉਹਦੇ ਨਾਲ ਆਹ ਘਟਨਾ ਵਾਪਰੀ। ਉਹ ਸਾਰੀਆਂ ਦੋਨੋਂ ਘਟਨਾਵਾਂ ਦੱਸ ਦਿੰਦਾ ਹੈਗਾ। ਕਹਿੰਦੇ ਮੈਨੂੰ ਇਹ ਸਮਝ ਨਹੀਂ ਆਈ ਵੀ ਮੈਂ ਗੁਰੂ ਮਹਾਰਾਜ ਦਾ ਨਾਮ ਵੀ ਲੈਂਦਾ, ਨਾਲੇ ਮੈਨੂੰ ਇਹ ਵਿਸ਼ਵਾਸ ਵੀ ਹੈ ਵੀ ਪਰਮਾਤਮਾ ਕਦੇ ਕਿਸੇ ਦਾ ਬੁਰਾ ਨਹੀਂ ਕਰਦਾ ਗਾ, ਅਤੇ ਫਿਰ ਇਹ ਘਟਨਾ ਕੀ ਵਾਪਰੀ, ਵੀ ਕੀ ਇਹ ਹੋਇਆ, ਮੈਨੂੰ ਇਸ ਗੱਲ ਦੀ ਕਹਿੰਦੇ ਸਮਝ ਨਹੀਂ ਆਈ। ਫਿਰ ਜਿਹੜੇ ਸੰਤ ਮਹਾਤਮਾ ਹੁੰਦੇ ਉਹ ਉਹਨੂੰ ਸਮਝਾਉਂਦੇ ਆ ਕਿ ਸਭ ਤੋਂ ਪਹਿਲਾਂ ਤੇਰੀ ਗੱਲ ਤੇਰੀ ਗੱਲ ਇਹ ਹੈ ਕਿ ਤੂੰ ਨਾਮ ਸਿਮਰਨ ਕਰਦਾ, ਪਿਛਲੇ ਜਨਮ ਦੇ ਵਿੱਚ ਤੂੰ ਬੜੇ ਬੁਰੇ ਕਰਮ ਕੀਤੇ ਹੈ, ਬੜੇ ਬੜਾ ਪਾਪੀ ਸੀ ਤੂੰ, ਬੜਾ ਬੜੇ ਜਣਿਆਂ ਦਾ ਦਿਲ ਦੁਖਾਇਆ ਅਤੇ ਇਸ ਜਨਮ ਦੇ ਵਿੱਚ ਆ ਕੇ ਤੂੰ ਚੰਗੇ ਕਰਮ ਕਮਾਏ ਹੈ ਅਤੇ ਪਰਮਾਤਮਾ ਦਾ ਨਾਮ ਸਿਮਰਨ ਲੈਂਦਾ, ਅਤੇ ਪਿਛਲੇ ਪੁਰਬਲੇ ਜਨਮ ਦੇ ਕਰਮਾਂ ਕਰਕੇ ਤੇਰੇ ਲੇਖੇ ਦੇ ਵਿੱਚ ਸੂਲੀ ਲਿਖੀ ਗਈ ਸੀਗੀ ਵੀ ਅੱਜ ਦੇ ਦਿਨ, ਸੋਰੀ, ਜਿਹੜਾ ਕੱਲ੍ਹ ਦਾ ਦਿਨ ਜਿਹੜਾ ਲੰਘਿਆ ਸੀ ਤੈਨੂੰ ਸੂਲ ਚੁੱਭਿਆ, ਅਤੇ ਉਹ ਸੂਲ ਨਹੀਂ ਸੀਗਾ, ਤੇਰੇ ਲੇਖਾਂ ਦੇ ਵਿੱਚ ਸੂਲੀ ਲਿਖਿਆ ਸੀ, ਤੈਨੂੰ ਕੱਲ੍ਹ ਦੇ ਦਿਨ ਫਾਂਸੀ ਚੜ੍ਹਾਇਆ ਜਾਣਾ ਸੀਗਾ, ਅਤੇ ਪਰ ਨਾਮ ਸਿਮਰਨ ਕਰਨ ਕਰਕੇ ਤੇਰੇ ਕਰਮ ਬਦਲੇ ਗਏ। ਤੇਰੇ ਕਰਮ ਬਦਲਣ ਕਰਕੇ ਸੂਲੀ ਨੂੰ ਇੱਕ ਸੂਲ ਦੇ ਵਿੱਚ ਹੀ ਲੰਘਾਤਾ ਪਰਮਾਤਮਾ ਨੇ। ਪਰਮਾਤਮਾ ਨੇ ਤੇਰਾ ਸਾਥ ਦਿੱਤਾ, ਤੂੰ ਪਰਮਾਤਮਾ ਦੀ ਭਗਤੀ ਕੀਤੀ, ਤਾਂ ਤੂੰ ਦੇਖ ਲੈ ਵੀ ਇਸ ਤਰੀਕੇ ਨਾਲ ਪਰਮਾਤਮਾ ਨੇ ਤੇਰਾ ਸਾਥ ਦਿੱਤਾ। ਉਹ ਕਹਿੰਦਾ ਵੀ ਠੀਕ ਹੈ ਵੀ ਬਾਬਾ ਜੀ, ਇਹ ਤਾਂ ਮੇਰੇ ਮੇਰੇ ਤਾਂ ਗੱਲਬਾਤ ਹੋਊਗੀ, ਠੀਕ ਹੈ, ਅਤੇ ਜਿਹੜੇ ਉਹਨੂੰ ਪੈਸੇ ਲੱਭੇ, ਉਹਨੇ ਕੋਈ ਚੰਗਾ ਕਰਮ ਵੀ ਨਹੀਂ ਕਮਾਇਆ ਗਾ, ਉਹ ਕੀ ਗੱਲ ਹੈ? ਕਹਿੰਦੇ ਉਹ ਪੁਰਾਣੇ ਟਾਈਮ, ਸੋਰੀ, ਪੁਰਾਣੇ ਜਨਮ ਦੇ ਵਿੱਚ ਉਹ ਸੰਤ ਪੁਰਸ਼ ਸੀਗਾ, ਉਹਨੇ ਬਹੁਤ ਜ਼ਿਆਦਾ ਭਗਤੀ ਕੀਤੀ ਸੀ ਅਤੇ ਬਹੁਤ ਜ਼ਿਆਦਾ ਭਗਤੀ ਕਰਨ ਕਰਕੇ ਉਹਨੂੰ ਇਸ ਜਨਮ ਦੇ ਵਿੱਚ ਆਹ ਜਨਮ ਮਿਲਿਆ, ਅਤੇ ਉਹਨੂੰ ਇਸ ਜਨਮ ਦੇ ਵਿੱਚ ਨਾ ਅਰਬਾਂ ਖਰਬਾਂ ਦਾ ਮਾਲਕ ਬਣਵਾ ਬਣਾਉਣਾ ਸੀ ਪਰਮਾਤਮਾ ਨੇ ਨਾ, ਉਹਦੇ ਕਰਮਾਂ ਵਿੱਚ ਅਰਬਾਂ ਖਰਬਾਂ ਲਿਖੇ ਹੋਏ ਸੀਗੇ। ਅਤੇ ਕਹਿੰਦੇ ਜਿਹੜਾ ਉਹਨੂੰ ਪੈਸਿਆਂ ਦਾ ਥੈਲਾ ਲੱਭਿਆ ਨਾ, ਉਹਨੂੰ ਪੈਸਿਆਂ ਦਾ ਥੈਲਾ ਨਹੀਂ ਮਿਲਣਾ ਸੀਗਾ, ਉਹ ਤਾਂ ਅਰਬਾਂ ਖਰਬਾਂ ਦਾ ਮਾਲਕ ਬਣਨਾ ਸੀਗਾ, ਪਰ ਥੋੜ੍ਹੇ ਜਿਹੇ ਉਹਨੂੰ ਪੈਸੇ ਤਾਂ ਮਿਲੇ ਕਿਉਂਕਿ ਇਹਨੂੰ ਉਹਨੇ ਇਸ ਜਨਮ 'ਚ ਆ ਕੇ ਕੋਈ ਚੰਗਾ ਕਰਮ ਨਹੀਂ ਕੀਤਾ। ਤਾਂ ਵਾਹਿਗੁਰੂ ਜੀ, ਇਸ ਜਿਹੜੀ ਘਟਨਾ ਤੋਂ ਆਪਾਂ ਨੂੰ ਇਹ ਪਤਾ ਲੱਗਦਾ ਕਿ ਜਿਹੜਾ ਆਪਾਂ ਨੂੰ ਜੋ ਕੁਛ ਮਿਲਦਾ ਆਪਾਂ ਨੂੰ ਕਰਮਾਂ ਦਾ ਮਿਲਦਾ, ਅਤੇ ਪਰ ਕਰਮ ਨਾਮ ਸਿਮਰਨ ਨਾਲ, ਭਗਤੀ ਨਾਲ ਕਰਮ ਆਪਣੇ ਕੱਟੇ ਜਾ ਸਕਦੇ ਹੈ। ਇੱਕ ਗੱਲ ਹੋਰ ਹੈ ਵਾਹਿਗੁਰੂ ਜੀ, ਜੇਕਰ ਮੰਨ ਲਓ ਕੋਈ ਇਨਸਾਨ ਭਗਤੀ ਨਾਲ ਜੁੜਦਾ, ਪਰਮਾਤਮਾ ਨਾਲ ਜੁੜਦਾ, ਪਹਿਲਾਂ ਉਹ ਬਹੁਤ ਵਧੀਆ ਆਪਦੀ ਜ਼ਿੰਦਗੀ ਬਤੀਤ ਕਰ ਰਿਹਾ ਹੁੰਦਾ, ਜਦੋਂ ਵੀ ਉਹ ਪਰਮਾਤਮਾ ਨਾਲ ਜੁੜ ਜਾਂਦਾ ਤਾਂ ਉਹਦੇ 'ਤੇ ਬੁਰੇ ਦਿਨ ਆਉਣੇ ਸ਼ੁਰੂ ਹੋ ਜਾਂਦੇ ਹੈ, ਉਹਦੇ ਸਰੀਰ 'ਚ ਕੋਈ ਪ੍ਰੋਬਲਮ ਆ ਜਾਂਦੀ, ਫਿਜ਼ੀਕਲ ਪ੍ਰੋਬਲਮ ਮੰਨ ਲਓ ਕੋਈ ਆ ਜਾਂਦੀ ਹੈ, ਕੋਈ ਇਕਨੋਮਿਕਲ ਪ੍ਰੋਬਲਮ ਆ ਜਾਂਦੀ ਹੈ, ਤਾਂ ਵਾਹਿਗੁਰੂ ਜੀ ਉਹ ਤਾਂ ਆਉਂਦੀ ਹੈ ਕਿਉਂਕਿ ਪੂਰਬਲੇ ਜਨਮਾਂ ਦੇ ਹੋਣ ਕਰਕੇ ਜਾਂ ਕੁਛ ਮਾੜੇ ਕਰਮ ਕੀਤੇ ਹੋਣ ਕਰਕੇ ਅਗਲੇ ਕਈ ਜਨਮਾਂ ਤੱਕ ਉਹਦੇ ਮਾੜੇ ਕਰਮ ਲਿਖੇ ਜਾਂਦੇ ਆ, ਉਹਦਾ ਉਹਦੇ ਲਈ ਮਾੜਾ ਉਸ ਤਰ੍ਹਾਂ ਲੇਖਾ ਲਿਖਿਆ ਜਾਂਦਾ ਅਗਲੇ ਕਈ ਜਨਮਾਂ ਤੱਕ। ਜਿਵੇਂ ਆ ਪੂਰਬਲੇ ਜਨਮ ਦੇ ਵਿੱਚ ਉਹਨੇ ਕੋਈ ਮਾੜਾ ਕਰਮ ਕੀਤਾ ਹੁੰਦਾ ਤਾਂ ਇਹ ਨਹੀਂ ਵੀ ਆਪਾਂ ਨੂੰ ਇਸ ਜਨਮ ਦੇ ਵਿੱਚ ਆ ਮੰਨ ਲਓ ਦੂਜੀ ਥਾਂ ਜਨਮ ਹੋਇਆ, ਦੂਜੀ ਥਾਂ ਆਪਣੇ ਕਰਮ ਉਹ ਕੱਟੇ ਗਏ, ਇਹ ਨਹੀਂ ਹੁੰਦਾ ਗਾ। ਕਈ ਵਾਰੀ ਦੋ ਦੋ ਚਾਰ ਚਾਰ ਜਨਮ, ਜਿਸ ਤਰ੍ਹਾਂ ਮਹਾਂਪੁਰਸ਼ ਕਹਿੰਦੇ ਆ ਵੀ ਦੋ ਦੋ ਚਾਰ ਚਾਰ ਜਨਮਾਂ ਦਾ ਲਿਖਿਆ ਜਾਂਦਾ ਉਹ ਲੇਖਾ ਵੀ ਤੈਨੂੰ ਇਸ ਤਰ੍ਹਾਂ ਦੇ ਇੰਨੇ ਜਨਮ ਤੈਨੂੰ ਭੋਗਣੇ ਪੈਣਗੇ ਆਹ ਮਾੜੇ ਕਰਮਾਂ ਕਰਕੇ।
ਤਾਂ ਜਦੋਂ ਉਹ ਵਾਹਿਗੁਰੂ ਜੀ ਨਾਮ ਸਿਮਰਨ ਨਾਲ ਉਹ ਇਨਸਾਨ ਜੁੜਦਾ, ਤਾਂ ਉਹਦੇ ਜਿਹੜੇ ਅਗਲੇ ਜਨਮ ਹੁੰਦੇ ਨਾ, ਅਗਲੇ ਜਿਹੜੇ ਅਗਲੇ ਜਨਮਾਂ ਦੇ ਵਿੱਚ ਮਾੜੇ ਕਰਮ, ਸੌਰੀ, ਮਾੜਾ ਕੁਛ ਉਹਦੇ ਨਾਲ ਹੋਣਾ ਹੁੰਦਾ, ਉਹਦਾ ਨਾ ਉਸੇ ਜਨਮ ਦੇ ਵਿੱਚ ਪਰਮਾਤਮਾ ਕੱਟਣਾ ਸ਼ੁਰੂ ਕਰ ਦਿੰਦਾ। ਤਾਂ ਕਰਕੇ ਉਹਦੇ ਨਾਲ ਫਿਜ਼ੀਕਲ ਪ੍ਰੋਬਲਮ ਆਉਂਦੀ, ਉਹਨੂੰ ਇਕਨੋਮਿਕਲ ਪ੍ਰੋਬਲਮ ਆਉਂਦੀ ਹੈ। ਤਾਂ ਗੁਰੂ ਮਹਾਰਾਜ ਨਾਲ ਜਿਹੜਾ ਇਨਸਾਨ ਜੁੜਦਾ, ਫਿਰ ਗੁਰੂ ਮਹਾਰਾਜ ਉਹਦੇ ਕਰਮ ਬਦਲਣੇ ਸ਼ੁਰੂ ਕਰ ਦਿੰਦਾ ਅਤੇ ਉਹਨੂੰ ਗੁਰੂ ਮਹਾਰਾਜ ਨੂੰ ਇਹ ਹੁੰਦਾ ਕਿ ਮੇਰਾ ਇਹ ਸੱਚਾ ਭਗਤ ਹੈ, ਤਾਂ ਅਗਲੇ ਜਨਮਾਂ ਵਾਲੇ ਜਿਹੜੇ ਜਿੰਨੇ ਪਤਾ ਨਹੀਂ ਕਿੰਨੇ ਕੁ ਅੱਗੇ ਜਨਮ ਦਿੰਦੇ, ਉਹ ਫਿਰ ਇਸ ਜਨਮ ਦੇ ਵਿੱਚ ਸਾਰੇ ਕੱਟਦਾ, ਤਾਂ ਕਰਕੇ ਉਹਨੂੰ ਜ਼ਿਆਦਾ ਦੁੱਖ ਆਉਂਦੇ ਆ। ਅਤੇ ਨਾਮ ਸਿਮਰਨ ਜਿਹੜਾ ਹੈ ਵਾਹਿਗੁਰੂ ਜੀ, ਇਕੱਲਾ ਨਾਮ ਸਿਮਰਨ ਨਹੀਂ, ਤੁਸੀਂ ਇਸ ਇੱਥੇ ਦੁਨਿਆਵੀ ਧਰਤੀ 'ਤੇ ਦੇਖ ਲਓ, ਤੁਸੀਂ ਕੋਈ ਵੀ ਮਿਹਨਤ ਕਰਦੇ ਹੋ, ਤੁਹਾਡੀ ਮਿਹਨਤ ਫਾਲਤੂ ਨਹੀਂ ਜਾਂਦੀ। ਮਿਹਨਤ ਦਾ ਫਲ ਚੰਗਾ ਮਾੜਾ, ਸੌਰੀ, ਮਾੜਾ ਤਾਂ ਫਲ ਮਿਲਦਾ ਹੀ ਨਹੀਂ, ਚੰਗਾ ਫਲ ਥੋੜ੍ਹਾ ਬਹੁਤਾ, ਥੋੜ੍ਹਾ ਫਲ ਜਾਂ ਬਹੁਤਾ ਫਲ ਮਿਲਣਾ ਹੀ ਮਿਲਣਾ। ਤਾਂ ਵਾਹਿਗੁਰੂ ਜੀ ਜੇਕਰ ਆਪਾਂ ਨੂੰ ਇੱਥੇ ਧਰਤੀ 'ਤੇ ਕਿਸੇ ਵੀ ਮਿਹਨਤ ਦਾ ਫਲ ਮਿਲਦਾ, ਤਾਂ ਕਿਉਂ ਨਾ ਆਪਾਂ ਨੂੰ ਨਾਮ ਸਿਮਰਨ ਦਾ ਫਲ ਮਿਲੂਗਾ। ਨਾਮ ਸਿਮਰਨ ਦਾ ਆਪਾਂ ਨੂੰ ਫਲ ਮਿਲੇਗਾ ਹੀ ਮਿਲੇਗਾ। ਕਈ ਵਾਰੀ ਐਂ ਹੁੰਦਾ ਗਾ, ਉਹ ਫਲ ਆਪਾਂ ਨੂੰ ਕਿਸੇ ਹੋਰ ਰੂਪ ਦੇ ਵਿੱਚ ਮਿਲ ਰਿਹਾ ਹੁੰਦਾ, ਆਪਾਂ ਕੋਈ ਹੋਰ ਹੋਰ ਅਰਦਾਸ ਕੀਤੀ ਹੁੰਦੀ ਹੈ, ਪਰ ਫਲ ਆਪਾਂ ਨੂੰ ਕਿਸੇ ਹੋਰ ਰੂਪ 'ਚ ਮਿਲ ਜਾਂਦਾ ਹੈਗਾ, ਆਪਾਂ ਉਹ ਚੀਜ਼ ਵੀ ਗੌਰ ਨਹੀਂ ਕਰਦੇ, ਉਸੇ ਪਾ ਉਹ ਪਾ ਉਹ ਪਾਸੇ ਆਪਾਂ ਸੋਚ ਲੈਂਦੇ ਲੈਂਦੇ ਵੀ ਇਹ ਤਾਂ ਮੈਂ ਕੀਤਾ ਹੈਗਾ, ਠੀਕ ਹੈ। ਪਰ ਕੀਤਾ ਕਰਾਇਆ ਪਰਮਾਤਮਾ ਦਾ ਹੁੰਦਾ, ਆਪਾਂ ਇੱਕ ਆਪਦੇ ਹੱਥ ਹੀ ਹਿਲਾਉਣੇ ਹੁੰਦੇ ਆ, ਆਪਾਂ ਕਰਮ ਕਰਨੇ ਹੁੰਦੇ ਆ, ਠੀਕ ਹੈ। ਤਾਂ ਵਾਹਿਗੁਰੂ ਜੀ ਪਰਮਾਤਮਾ ਦਾ ਨਾਮ ਸਿਮਰਨ ਕੀਤਾ ਕਿਸੇ ਦਾ ਵੀ ਫਾਲਤੂ ਨਹੀਂ ਜਾਂਦਾ ਗਾ, ਉਹਦਾ ਫਲ ਵਾਹਿਗੁਰੂ ਜੀ ਮਿਲਦਾ ਹੀ ਮਿਲਦਾ ਗਾ, ਇਸ ਜਨਮ ਦੇ ਵਿੱਚ ਨਹੀਂ ਤਾਂ ਅਗਲਾ ਜਨਮ। ਜੇ ਆਪਾਂ ਹੁਣ ਨਾਮ ਸਿਮਰਨ ਕਰ ਰਹੇ ਹਾਂ, ਮੰਨ ਲਓ ਇਸ ਜਨਮ 'ਚ ਆਪਾਂ ਨੂੰ ਨਹੀਂ ਮਿਲਿਆ, ਤਾਂ ਵਾਹਿਗੁਰੂ ਜੀ ਆਪਣਾ ਅਗਲਾ ਸਵਰ ਰਿਹਾ, ਜ਼ਰੂਰ ਸਵਰ ਰਿਹਾ, ਠੀਕ ਹੈ। ਇਸ ਗੱਲ ਦੀ ਗਰੰਟੀ ਹੈ, ਗੁਰਬਾਣੀ ਇਸ ਗੱਲ ਦੀ ਗਰੰਟੀ ਦਿੰਦੀ ਹੈ ਇੱਕ ਸੌ ਇੱਕ ਪਰਸੈਂਟ ਵੀ ਆਪਣਾ ਅਗਲਾ ਜਨਮ ਸਵਰ ਰਿਹਾ। ਤਾਂ ਵਾਹਿਗੁਰੂ ਜੀ ਜਿਵੇਂ ਮੈਂ ਤੁਹਾਨੂੰ ਦੱਸਾਂ ਵੀ ਸਾਡੀ ਆਪ ਦੀ ਹੱਡ ਬੀਤੀ ਵੀ ਖੁਦ ਮੇਰਾ ਜਿਹੜਾ ਪੇਕਾ ਪਰਿਵਾਰ ਹੈ, ਜਿਹੜੇ ਮੇਰੇ ਫਾਦਰ ਸਾਹਿਬ ਸੀ, ਉਹ ਨਾ ਪਹਿਲਾਂ ਮੇਰੇ ਫਾਦਰ ਵੀ ਟੀਚਰ ਸੀ, ਮੈਂ ਵੀ ਟੀਚਰ ਹਾਂ, ਜਿਵੇਂ ਕਹਿੰਦੇ ਟੀਚਰ ਦਾ ਬੱਚਾ ਟੀਚਰ ਹੀ ਬਣਦਾ। ਤਾਂ ਮੇਰੇ ਫਾਦਰ ਸਾਹਿਬ ਟੀਚਰ ਸੀਗੇ ਅਤੇ ਅੱਗੇ ਅਸੀਂ ਦੋ ਤਿੰਨ ਭੈਣ ਭਰਾ ਸੀਗੇ ਅਤੇ ਜਿਨ੍ਹਾਂ ਵਿੱਚੋਂ ਦੋ ਅਸੀਂ ਭੈਣ ਭਰਾ ਟੀਚਰ ਬਣੇ ਹਾਂ। ਤਾਂ ਵਾਹਿਗੁਰੂ ਜੀ ਜਦੋਂ ਟੀਚਿੰਗ ਲਾਈਨ ਦੇ ਵਿੱਚ ਸੀਗੇ ਹੈ ਨਾ, ਤਾਂ ਉਹ ਉਹਨਾਂ ਨੇ ਡੇਲੀ ਡਰਿੰਕ ਕਰਨੀ ਕਰਨੀ ਜ਼ਰੂਰ ਕਰਨੀ ਉਹਨਾਂ ਨੇ ਡੇਲੀ ਡਰਿੰਕ। ਅਤੇ ਪਰ ਡਰਿੰਕ ਦਾ ਸਾਨੂੰ ਬਸ ਇੰਨਾ ਕੁ ਨੁਕਸਾਨ ਸੀਗਾ ਵੀ ਉਹ ਡਰਿੰਕ ਦੇ ਵਿੱਚ ਚੱਲ ਪੈਸਾ ਜਾਂਦਾ ਸੀਗਾ, ਪਰ ਜਿਹੜੇ ਮੇਰੇ ਫਾਦਰ ਸਾਹਿਬ ਸੀ ਫੈਮਿਲੀ ਨੂੰ ਕੋਈ ਤੰਗ ਪਰੇਸ਼ਾਨ ਨਹੀਂ ਕਰਦੇ ਸੀਗੇ। ਮਤਲਬ ਉਸ ਤਰ੍ਹਾਂ ਉਸ ਤੋਂ ਉਦੋਂ ਜਦੋਂ ਉਹ ਡਰਿੰਕ ਕਰਦੇ ਸੀਗੇ, ਪਰਮਾਤਮਾ ਨਾਲ ਲਿਵ ਉਹਨਾਂ ਦੀ ਠੀਕ ਠੀਕ ਹੀ ਉਦੋਂ ਵੀ ਸੀਗੀ, ਵੀ ਮੈਂ ਵੀ ਬਹੁਤ ਵਾਰੀ ਉਹਨਾਂ ਨੂੰ ਜਦੋਂ ਅਨਮੈਰਿਡ ਸੀ, ਮੈਂ ਕਹਿਣਾ ਵੀ ਪਾਪਾ ਡਰਿੰਕ ਛੱਡ ਦਿਓ, ਤੁਸੀਂ ਅੰਮ੍ਰਿਤ ਛਕ ਲਓ ਪਾਪਾ, ਐਵੇਂ ਕਰਕੇ ਕਹਿਣਾ ਹੈ ਨਾ। ਤਾਂ ਉਹਨਾਂ ਨੇ ਕਿਹਾ, ਮੈਂ ਉਹਨਾਂ ਦਾ ਦੇਖਿਆ ਵੀ ਉਹਨਾਂ ਨੂੰ ਥੋੜ੍ਹੀ ਬਹੁਤੀ ਲਿਵ ਸੀਗੀ ਪਰਮਾਤਮਾ ਨਾਲ, ਪਰ ਇੰਨੀ ਜ਼ਿਆਦਾ ਨਹੀਂ, ਠੀਕ ਹੈ। ਜਦੋਂ ਫਿਰ ਉਹਨਾਂ ਡਰਿੰਕ ਕਰਦੇ ਸੀਗੇ ਉਹ, ਤਾਂ ਸਾਡੇ ਘਰ ਦੇ ਵਿੱਚ ਇੰਨਾ ਖੁੱਲ੍ਹਾ ਪੈਸਾ ਸੀਗਾ, ਕਿਉਂਕਿ ਪਾਪਾ ਟੀਚਰ ਸੀਗੇ, ਬਾਅਦ 'ਚ ਬ੍ਰਦਰ ਟੀਚਰ ਲੱਗਿਆ, ਇੰਨਾ ਖੁੱਲ੍ਹਾ ਪੈਸਾ, ਕੁਛ ਕੰਪਨੀਆਂ 'ਚ ਵੀ ਕੰਮ ਕਰਦੇ ਸੀਗੇ, ਇੰਨਾ ਖੁੱਲ੍ਹਾ ਪੈਸਾ, ਇੰਨਾ ਹਸਮੁਖ, ਇੰਨਾ ਹਾਸੇ ਵਾਲਾ ਪਰਿਵਾਰ, ਮਤਲਬ ਖੁਸ਼ੀਆਂ ਹੀ ਖੁਸ਼ੀਆਂ। ਪਰਮਾਤਮਾ ਦੀ ਇੰਨੀ ਜ਼ਿਆਦਾ ਕਿਰਪਾ ਸੀ ਕਿ ਕਦੇ ਸਾਡੇ ਫਿਜ਼ੀਕਲ ਕੋਈ ਪ੍ਰੋਬਲਮ ਨਹੀਂ ਆਈ, ਠੀਕ ਹੈ। ਮੈਂ ਪੱਚੀ ਸਾਲ ਤੱਕ, ਪੱਚੀ ਸਾਲ ਦੀ ਉਮਰ 'ਚ ਮੇਰੀ ਮੈਰਿਜ ਹੋਈ ਹੈ, ਤਾਂ ਜੋ ਮੈਂ ਆਪ ਦੀ ਸੂਹ ਵਿੱਚ ਦੇਖਿਆ, ਕਦੇ ਸਾਡੇ ਫਿਜ਼ੀਕਲ ਪ੍ਰੋਬਲਮ ਨਹੀਂ ਆਈ। ਸੱਚੇ ਪਾਤਸ਼ਾਹ ਵਾਹਿਗੁਰੂ ਦੀ ਬਹੁਤ ਸੋਹਣੀ ਕਿਰਪਾ ਸੀਗੀ। ਇੰਨਾ ਪੈਸਾ ਸੀ, ਇੰਨਾ ਖੁੱਲ੍ਹਾ ਸੀ, ਹੱਸਣਾ ਖੇਡਣਾ ਖੁੱਲ੍ਹਾ, ਖਾਣਾ ਪੀਣਾ ਮਤਲਬ ਬਹੁਤ ਵਧੀਆ ਸੀ। ਮੇਰੀ ਮੈਰਿਜ ਹੋਣ ਤੋਂ ਬਾਅਦ ਮੇਰੇ ਫਾਦਰ ਸਾਹਿਬ ਚਾਰ ਸਾਲ ਬਾਅਦ ਰਿਟਾਇਰ ਹੋਏ ਹੈ। ਫਿਰ ਉਹਨਾਂ ਨੇ ਅੰਮ੍ਰਿਤ ਛਕਿਆ ਅਤੇ ਜਿਉਂ ਹੀ ਵਾਹਿਗੁਰੂ ਜੀ ਅੰਮ੍ਰਿਤ ਛਕਿਆ ਉਹਨਾਂ ਨੇ, ਤਾਂ ਉਹਨਾਂ 'ਤੇ ਇੰਨੀ ਕੁ ਜ਼ਿਆਦਾ ਫਿਜ਼ੀਕਲ ਵੀ ਅਤੇ ਇਕਨੋਮੀਕਲ ਵੀ ਵੀ ਬਹੁਤ ਜ਼ਿਆਦਾ ਪ੍ਰੋਬਲਮ ਆਈ ਹੈ, ਬਹੁਤ ਹੀ ਜ਼ਿਆਦਾ, ਜਿਹਨੂੰ ਕਹਿ ਦਈਏ ਆਪਾਂ ਹੈ ਨਾ ਵੀ ਜਿਹਨੂੰ ਆਪਾਂ ਕਹਿ ਦਈਏ ਵੀ ਸਿਖਰਾਂ ਤੋਂ ਉਹ ਜ਼ੀਰੋ 'ਤੇ ਹੋ ਗਏ ਆ, ਹੰਡਰਡ ਤੋਂ ਲੈ ਕੇ ਉਹ ਜਮਾਂ ਜ਼ੀਰੋ 'ਤੇ ਧਰਤੀ 'ਤੇ ਆ ਗਏ ਆ, ਠੀਕ ਹੈ। ਵੀ ਇੰਨੀ ਜ਼ਿਆਦਾ ਪ੍ਰੋਬਲਮ ਆਈ ਹੈ, ਫਿਜ਼ੀਕਲ ਵੀ ਬਹੁਤ ਆਈਆਂ ਅਤੇ ਔਰ ਇਕਨੋਮੀਕਲ ਵੀ ਬਹੁਤ। ਤਾਂ ਵਾਹਿਗੁਰੂ ਜੀ ਜਿਵੇਂ ਉਹ ਪਰਮਾਤਮਾ ਨਾਲ ਅੰਮ੍ਰਿਤ ਛਕਿਆ, ਮੰਮੀ ਨੇ ਵੀ ਛਕਿਆ, ਫਾਦਰ ਸਾਹਿਬ ਨੇ ਵੀ ਛਕਿਆ, ਅਤੇ ਪਰ ਉਹਨਾਂ ਦਾ ਵੀ ਬਹੁਤ ਜ਼ਿਆਦਾ ਵਿਸ਼ਵਾਸ ਹੈ ਅਤੇ ਸਾਡਾ ਵੀ ਸਾਰੇ ਭੈਣ ਭਰਾਵਾਂ ਦਾ ਵਿਸ਼ਵਾਸ ਹੈ ਬਹੁਤ ਜ਼ਿਆਦਾ। ਅਸੀਂ ਇਹ ਗੱਲ ਕਦੇ ਮਹਿਸੂਸ ਨਹੀਂ ਕੀਤੀ ਵੀ ਜਿਉਂ ਹੀ ਅਸੀਂ ਅੰਮ੍ਰਿਤ ਪਾਪਾ ਮੰਮੀ ਪਾਪਾ ਨੇ ਅੰਮ੍ਰਿਤ ਛਕਿਆ ਅਤੇ ਆਪਣੇ ਘਰ ਦੇ ਵਿੱਚ ਇਸ ਤਰ੍ਹਾਂ ਦੀਆਂ ਪ੍ਰੋਬਲਮ ਖੜ੍ਹੀਆਂ ਹੋ ਗਈਆਂ। ਅਸੀਂ ਗੱਲ ਇਹ ਕਦੇ ਵੀ ਨਹੀਂ ਸੋਚੀ ਗੀ, ਠੀਕ ਹੈ। ਅਤੇ ਪਰ ਮੈਂ ਗੱਲ ਆਪਣੇ ਟੋਪਿਕ ਨਾਲ ਰਿਲੇਟਡ ਸੀਗੀ ਤਾਂ ਗੱਲ ਕਰਦੀ ਸੀਗੀ। ਅਸੀਂ ਇਹ ਸੋਚਦੇ ਹਾਂ ਕਿ ਜੋ ਪਰਮਾਤਮਾ ਕਰਦਾ ਚੰਗਾ ਹੀ ਕਰਦਾ ਹੈਗਾ। ਕਈ ਹੁਣ ਕਈ ਇਨਸਾਨ ਕਹਿ ਦਿੰਦੇ ਹੈ ਵੀ ਇਹਨਾਂ ਨੇ ਅੰਮ੍ਰਿਤ ਛਕਿਆ, ਵੱਡੇ ਵਡੇਰੇ ਛੱਡ ਤੇ, ਆਹ ਉਹ ਛੱਡਤਾ, ਉਹ ਕਰਤਾ, ਐਵੇਂ ਕਰਤਾ, ਤਾਂ ਕਰਕੇ ਐਂ ਹੋਇਆ। ਪਰ ਨਹੀਂ, ਸਾਡਾ ਨਹੀਂ ਹੈਗਾ, ਸਾਨੂੰ ਪੂਰਾ ਵਿਸ਼ਵਾਸ ਹੈ ਜੋ ਪਰਮਾਤਮਾ ਕਰਦਾ ਹੈਗਾ। ਨਾ ਮੇਰੇ ਫਾਦਰ ਸਾਹਿਬ, ਨਾ ਮੇਰੇ ਮਦਰ ਵੀ ਉਹਨਾਂ ਨੇ ਕਦੇ ਸੋਚਿਆ ਇਹ ਗੱਲ, ਬੇਸ਼ੱਕ ਉਹ ਜ਼ੀਰੋ 'ਤੇ ਆ ਗਏ ਆ, ਉਹਨਾਂ ਨੇ ਕਦੇ ਇਹ ਗੱਲ ਨਹੀਂ ਸੋਚੀ ਕਿ ਵੀ ਪਰਮਾਤਮਾ ਦਾ ਅਸੀਂ ਨਾਮ ਸਿਮਰਨ ਕਰਦੇ ਹਾਂ, ਅੰਮ੍ਰਿਤਪਾਨ ਕੀਤਾ ਅਤੇ ਸਾਡੇ ਨਾਲ ਆਹ ਹੋਇਆ। ਪਰ ਜਿਵੇਂ ਮੈਂ ਹੁਣ ਗੁਰਬਾਣੀ ਵਿਚਾਰਨ ਲੱਗੀ ਹਾਂ ਤਾਂ ਮੈਨੂੰ ਇਸ ਗੱਲ ਦੀ ਸੋਝੀ ਆਉ ਜ਼ਰੂਰ ਆਉਂਦੀ ਹੈ ਕਿ ਉਹਨਾਂ ਦਾ ਨਾ ਜਿਹੜਾ ਕੋਈ ਅਗਲਾ ਜਨਮ ਸਵਰ ਰਿਹਾ ਉਹਨਾਂ ਦਾ, ਕੋਈ ਅਗਲੇ ਜਨਮ ਦੇ ਵਿੱਚ ਜਿਹੜੇ ਉਹ ਮਾੜੇ ਲੇਖ ਉਹਨਾਂ ਲਈ ਲਿਖ ਦਿੱਤੇ ਸੀਗੇ, ਉਹ ਉਹਨਾਂ ਦੇ ਇਸ ਜਨਮ ਦੇ ਵਿੱਚ ਕੱਟੇ ਜਾ ਰਹੇ ਆ। ਮੈਂ ਇਹ ਗੱਲ ਮਹਿਸੂਸ ਕਰਦੀ ਹਾਂ ਅਤੇ ਮੇਰੇ ਫਾ ਜਿਹੜੇ ਹੈਗੇ ਪੇਰੈਂਟਸ ਵੀ ਇਹ ਗੱਲ ਮਹਿਸੂਸ ਕਰਦੇ ਹੈ ਕਿ ਉਹਨਾਂ ਦਾ ਜਿਹੜਾ ਕੋਈ ਅਗਲਾ ਜਨਮ ਉਹਨਾਂ ਦਾ ਸ ਸਵਰ ਰਿਹਾ, ਅਗਲਾ ਉਹਨਾਂ ਦਾ ਸਵਰ ਰਿਹਾ ਉਹਨਾਂ ਦਾ, ਤਾਂ ਕਰਕੇ ਇਹ ਦੁੱਖ ਤਕਲੀਫਾਂ ਉਹਨਾਂ ਦੇ ਸਰੀਰ 'ਤੇ ਹੁਣ ਆ ਰਹੀਆਂ ਨੇ, ਇਕਨੋਮਿਕਲ ਵੀ ਬਹੁਤ ਜ਼ਿਆਦਾ। ਅਤੇ ਜਿੰਨੀ ਜਿੰਨਾ ਵੀ ਉਹ ਨਾਮ ਸਿਮਰਨ ਕਰਦੇ, ਉਨੀਆਂ ਜ਼ਿਆਦਾ ਉਹਨਾਂ ਦੇ ਘਰੇ ਤਕਲੀਫਾਂ ਆ ਰਹੀਆਂ ਨੇ। ਤਾਂ ਇਹ ਇਸੇ ਕਰਕੇ ਵਾਹਿਗੁਰੂ ਜੀ ਹੁੰਦਾ ਕਿ ਉਹਨਾਂ ਦਾ ਅਗਲਾ ਸਬਰ ਹੈ ਜਾਂ ਜੋ ਕੁਛ ਵੀ ਪੋਜੀਟਿਵ ਹੈ, ਪਰਮਾਤਮਾ ਨੂੰ ਪਤਾ ਹੈ ਵੀ ਅਗਲਾ ਸਬਰ ਆ ਜਾਂ ਇਸ ਜਨਮ ਵਾਲਾ ਕੁਛ ਕੱਟਿਆ ਜਾ ਰਿਹਾ, ਕੁਛ ਵੀ ਪਰਮਾਤਮਾ ਨੂੰ ਪਤਾ। ਪਰ ਉਹ ਮੈਂ ਤੁਹਾਨੂੰ ਇਹ ਗੱਲ ਤਾਂ ਦੱਸੀ ਸੀਗੀ ਵੀ ਕੋਈ ਵੀ ਇਨਸਾਨ, ਕੋਈ ਵੀ ਮੇਰਾ ਭੈਣ ਭਰਾ ਇਸ ਚੀਜ਼ ਨੂੰ ਨੈਗੇਟਿਵ ਨਾ ਸੋਚਿਆ ਕਰੋ ਵੀ ਅਸੀਂ ਇੰਨਾ ਟਾਈਮ ਹੋ ਗਿਆ ਪਾਠ ਕਰਦੇ ਹਾਂ ਤਾਂ ਸਾਡੇ ਨਾਲ ਆਹ ਹੋਇਆ ਜਾਂ ਕੁਛ ਵੀ, ਅਤੇ ਇਸ ਬਾਰੇ ਨੈਗੇਟਿਵ ਕਦੇ ਨਾ ਸੋਚਿਆ ਕਰੋ। ਮੈਨੂੰ ਇੱਕ ਹੋਰ ਘਟਨਾ ਮੇਰੀ ਯਾਦ ਆ ਗਈ। ਵਾਹਿਗੁਰੂ ਜੀ, ਵੀਡੀਓ ਲੰਮੀ ਜ਼ਰੂਰ ਹੋ ਜੂਗੀ, ਪਰ ਇਹ ਟੋਪਿਕ ਨਾਲ ਹੀ ਰਿਲੇਟਡ ਹੈ, ਮੈਂ ਤਾਂ ਸੁਣਾ ਰਹੀ ਹਾਂ। ਤਾਂ ਵਾਹਿਗੁਰੂ ਜੀ, ਮੈਨੂੰ ਪਤਾ ਲੱਗਿਆ ਕਿ ਤੁਹਾਨੂੰ ਦੱਸਿਆ ਮੈਂ ਹਸਬੈਂਡ ਦੇ ਕੰਮ ਲਈ ਚੁਪਹਿਰੇ ਸ਼ੁਰੂ ਕੀਤੇ ਸੀਗੇ ਅਤੇ ਉਹਦੇ ਉਹਨਾਂ ਲਈ ਜਿਹੜੇ ਅਰਦਾਸਾਂ ਮੈਂ ਹਮੇਸ਼ਾ ਉਹਨਾਂ ਲਈ ਕਰਦੀ ਰਹਿੰਦੀ ਸੀ, ਕਿਉਂਕਿ ਮੈਨੂੰ ਬਹੁਤ ਸੋਹਣੀ ਪਰਮਾਤਮਾ ਨੇ ਨੌਕਰੀ ਦਿੱਤੀ ਵੀ ਹੈ ਅਤੇ ਪਰ ਉਹਨਾਂ ਕੋਲ ਕੰਮ ਕਾਜ ਨਹੀਂ ਸੀ ਅਤੇ ਸਾ ਮੈਨੂੰ ਐਂ ਸੀਗਾ ਵੀ ਉਹ ਵੀ ਸੈਟਲ ਹੋ ਜਾਣ ਕਿਸੇ ਤਰ੍ਹਾਂ, ਚਲੋ ਘਰ ਬਾਰ ਵਧੀਆ ਚੱਲਣ ਲੱਗੇ। ਚਲੋ ਪਰਮਾਤਮਾ ਨੇ ਦਿੱਤੀ ਹੈ ਬਹੁਤ ਸੋਹਣੀ ਨੌਕਰੀ ਵੀ, ਰੋਟੀ ਪਾਣੀ ਤਾਂ ਸਾਡਾ ਸੋਹਣਾ ਚੱਲਦਾ ਹੈਗਾ, ਠੀਕ ਹੈ। ਅਤੇ ਪਰ ਚਲੋ ਹੁੰਦਾ ਨਾ ਵੀ ਜੈਂਟਸ ਵੀ ਕੋਈ ਨਾ ਕੋਈ ਕੰਮ ਕਰੇ। ਅਤੇ ਮੈਂ ਫਿਰ ਮੈਨੂੰ ਕਿਸੇ ਨੇ ਦੱਸਿਆ ਕਿ ਬ੍ਰਹਮ ਕਵਚ ਦੇ ਪਾਠ ਸ਼ੁਰੂ ਕਰ ਕਰ ਲਓ ਤੁਸੀਂ। ਬ੍ਰਹਮ ਕਵਚ ਦੇ ਪਾਠ ਕਰਨ ਦੇ ਨਾਲ ਨਾ ਇਕਤਾਲੀ ਦਿਨ ਕਹਿੰਦੇ ਬਹੁਤ ਜਲਦੀ ਅਰਦਾਸ ਪੂਰੀ ਹੁੰਦੀ ਹੈ। ਤਾਂ ਜਿਉਂ ਹੀ ਮੈਂ ਬ੍ਰਹਮ ਕਵਚ ਦੇ ਪਾਠ ਸ਼ੁਰੂ ਕੀਤੇ, ਉਹ ਤੋਂ ਪਹਿਲਾਂ ਮੈਂ ਨਿਤਨੇਮ ਨਾਲ ਜੁੜ ਚੁੱਕੀ ਸੀ, ਉਦੋਂ ਮੇਰਾ ਅੰਮ੍ਰਿਤਪਾਨ ਨਹੀਂ ਕੀਤਾ ਵਾ ਸੀਗਾ। ਅਤੇ ਜਿਉਂ ਹੀ ਮੈਂ ਬ੍ਰਹਮ ਕਵਚ ਦੇ ਪਾਠ ਸ਼ੁਰੂ ਕੀਤੇ ਤਾਂ ਵਾਹਿਗੁਰੂ ਜੀ, ਮੇਰੀ ਬੇਟੀ ਚਾਰ ਕੁ ਸਾਲ ਦੀ ਹੈ, ਤਾਂ ਮੇਰੀ ਬੇਟੀ ਨਾ ਜਿਵੇਂ ਬਾਰਾਂ ਕੁ ਵਜੇ ਉੱਠ ਕੇ ਰਾਤ ਨੂੰ, ਮੈਂ ਕਦੇ ਵੀ ਨਾ ਮੇਰੇ ਪੇਰੈਂਟਸ ਨੇ, ਠੀਕ ਹੈ, ਅਤੇ ਨਾ ਮੈਂ ਕਦੇ ਜਿਹੜੀਆਂ ਜਾਦੂ ਟੂਣਿਆਂ ਵਿੱਚ ਕਦੇ ਅਸੀਂ ਡਰੇ ਨਹੀਂ ਇਸ ਚੀਜ਼ ਤੋਂ, ਕਦੇ ਅਸੀਂ ਇਸ ਚੀਜ਼ 'ਤੇ ਵਿਸ਼ਵਾਸ ਨਹੀਂ ਰੱਖਿਆ ਕਿ ਮੈਂ ਬਹੁਤ ਜ਼ਿਆਦਾ ਵਹਿਮ ਭਰਮ ਨਹੀਂ ਕਰਦੀ। ਮੈਂ ਸ਼ੁਰੂ ਤੋਂ ਹੀ ਪਹਿਲਾਂ ਜਦੋਂ ਮੈਂ ਗੁਰਬਾਣੀ ਨਾਲ ਨਹੀਂ ਜੁੜੀ ਵੀ ਸੀਗੀ ਅਤੇ ਮੈਂ ਉਦੋਂ ਵੀ ਵਾਹਿਗੁਰੂ ਜੀ ਬਹੁਤ ਜ਼ਿਆਦਾ ਵਹਿਮ ਭਰਮ ਨਹੀਂ ਕਰਦੀ ਹੁੰਦੀ ਸੀਗੀ। ਕੋਈ ਵੀਰਵਾਰ ਦਾ ਨਹੀਂ, ਕੋਈ ਮੰਗਲਵਾਰ ਦਾ ਨਹੀਂ, ਕੋਈ ਜਾਦੂ ਟੂਣਾ, ਕੋਈ ਵਹਿ ਮਤਲਬ ਕੋਈ ਟੂਣਾ ਪਿਆ ਗਾ, ਅਸੀਂ ਆਪਾਂ ਜ਼ਿਆਦਾ ਵਹਿਮ ਭਰਮ ਨਹੀਂ ਕੀਤਾ ਗਾ।
ਤਾਂ ਵਾਹਿਗੁਰੂ ਜੀ, ਜਿਉਂ ਹੀ ਮੈਂ ਬ੍ਰਹਮ ਕਵਚ ਦੇ ਪਾਠ ਸ਼ੁਰੂ ਕੀਤੇ, ਹਜੇ ਮੈਨੂੰ ਸ਼ਾਇਦ ਲੱਗਦਾ ਦੋ ਕੁ ਦਿਨ ਹੀ ਹੋਏ ਸੀ ਸ਼ੁਰੂ ਕੀਤਿਆਂ ਨੂੰ, ਤਾਂ ਬਾਰਾਂ ਵਜੇ ਮੇਰੀ ਬੇਟੀ ਰਾਤ ਨੂੰ ਉੱਠਦੀ ਹੈ ਅਤੇ ਅਜੀਬ ਜਿਹੀਆਂ ਹਰਕਤਾਂ, ਅਜੀਬ ਜਿਹੀਆਂ ਗੱਲਾਂ ਕਰਨੀਆਂ ਸ਼ੁਰੂ ਕਰ ਦਿੰਦੀ ਉਹ। ਤਾਂ ਅਸੀਂ ਥੋੜ੍ਹਾ ਟਾਈਮ ਤਾਂ ਦੇਖਿਆ, ਦਸ ਪੰਦਰਾਂ ਮਿੰਟ ਕੁਛ ਹੈ ਨਾ, ਫਿਰ ਮੈਨੂੰ ਲੱਗਿਆ ਵੀ ਕੁਛ ਹੈ ਕੁਛ ਇਹ ਵੀ। ਫਿਰ ਉਹ ਆਪਣੇ ਆਪ ਕਦੇ ਉੱਠ ਕੇ ਬਹਿ ਜਾਂਦੀ ਹੈ, ਜਿਵੇਂ ਮੈਂ ਕੋਲ ਬੈਠੀ ਸੀ, ਮੈਨੂੰ ਉੱਚੀ ਉੱਚੀ ਆਵਾਜ਼ਾਂ ਮਾਰੀ ਜਾਵੇ, ਬੇਟਾ ਮੇਰਾ ਸੁੱਤਾ ਪਿਆ ਸੀ, ਉਹਨੂੰ ਆਵਾਜ਼ਾਂ ਮਾਰੀ ਜਾਵੇ। ਫਿਰ ਉਹ ਉੱਠ ਕੇ ਵਿਹੜੇ 'ਚ ਗਈ, ਵਿਹੜੇ 'ਚ ਉੱਚੀ ਉੱਚੀ ਆਵਾਜ਼ਾਂ, ਮੰਮੀ ਮੰਮੀ, ਪਾਪਾ ਪਾਪਾ, ਆ ਉਹਦੇ ਪਾਪਾ ਕੋਲ ਬੈਠੇ ਉਹਨੂੰ ਆਵਾਜ਼ਾਂ, ਮਤਲਬ ਉਹਨੇ ਅਜੀਬ ਜਿਹੀਆਂ ਹਰਕਤਾਂ ਕੀਤੀਆਂ। ਅਤੇ ਮੇਰੇ ਹਸਬੈਂਡ ਕਹਿੰਦੇ ਵੀ ਕੋਈ ਨਾ ਕੋਈ ਘਟਨਾ ਆਪਣੀ ਬੇਟੀ ਨਾਲ ਵਾਪਰੀ ਹੈ, ਕੁਛ ਨਾ ਕੁਛ ਹੋਇਆ ਹੈ ਨਾ। ਤਾਂ ਮੈਂ ਕਿਹਾ ਕੁਛ ਨਹੀਂ ਹੋਇਆ, ਕੋਈ ਗੱਲ ਨਹੀਂ, ਹੈ ਨਾ। ਪਰ ਆਪਾਂ ਜੋਤ ਘਰ ਦੀ ਵਿੱਚ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਜੋਤ ਜਗਾਉਂਦੇ, ਕੁਛ ਨਹੀਂ ਆ ਸਕਦਾ ਗਾ ਇੱਥੇ। ਉਦੋਂ ਮੈਂ ਮੇਰੀ ਆਦਤ ਹੈ, ਰੋਜ਼ ਮੈਂ ਜਲ ਕੋਲ ਰੱਖ ਕੇ ਨਾ ਮੈਂ ਜਲ ਦਾ ਛਿੱਟਾ ਵੀ ਰੋਜ਼ ਲਾਉਂਦੀ ਹਾਂ ਜਦੋਂ ਮੈਂ ਨਿਤਨੇਮ ਸੁਬਾਹ ਕਰਦੀ ਹਾਂ। ਅਤੇ ਮੈਂ ਕਿਹਾ ਮੈਂ ਨਿਤਨੇਮ ਦਾ ਛਿੱਟਾ ਲਾਉਂਦੀ, ਕਿਸੇ ਨੇ ਕੋਈ ਕੁਛ ਨਹੀਂ ਹੋ ਸਕਦਾ, ਕੁਛ ਵੀ ਨਹੀਂ ਆ ਸਕਦਾ ਹੈਗਾ। ਅਤੇ ਮਤਲਬ ਉਹ ਦੋ ਚਾਰ ਘੰਟੇ ਇਸੇ ਤਰ੍ਹਾਂ ਉਹ ਕਰਦੀ ਰਹੀ ਅਜੀਬ ਅਜੀਬ ਹਰਕਤਾਂ। ਅਤੇ ਸਾਢੇ ਤਿੰਨ ਵਜੇ ਮੇਰਾ ਟਾਈਮ ਵੀ ਹੋ ਹੋ ਗਿਆ ਸੀਗਾ। ਮੈਂ ਘੰਟਾ ਦੋ ਘੰਟੇ ਤਾਂ ਦੇਖੀ ਗਈ, ਮੂਲ ਮੰਤਰ ਦੇ ਪਾਠ ਕਰੀ ਗਈ ਉਹਨੂੰ ਗੋਦ 'ਚ ਲੈ ਕੇ, ਅਤੇ ਉਹ ਮੇਰੀ ਗੋਦੀ 'ਚ ਵੀ ਨਹੀਂ ਬਹਿੰਦੀ ਸੀ, ਬਾਹਰ ਨੂੰ ਭੱਜਦੀ ਸੀ, ਬਾਹਰ ਨੂੰ ਨਿਕਲਦੀ ਸੀਗੀ ਉਹ। ਅਤੇ ਉਸ ਤੋਂ ਬਾਅਦ ਮੇਰਾ ਸਾਢੇ ਤਿੰਨ ਵਜੇ ਬ੍ਰਹਮ ਕਵਚ ਦਾ ਟਾਈਮ ਹੋ ਗਿਆ। ਮੈਂ ਹਸਬੈਂਡ ਨੂੰ ਕਿਹਾ ਵੀ ਤੁਸੀਂ ਹੁਣ ਇਹਦੇ 'ਤੇ ਪਾਠ ਕਰੋ ਅਤੇ ਮੈਂ ਆਪਦਾ ਪਾਠ ਪੂਰਾ, ਕਿਉਂਕਿ ਉਹਦੇ ਵਿੱਚ ਨਾਗਾ ਨਹੀਂ ਪਾਉਣਾ ਹੁੰਦਾ ਵਾਹਿਗੁਰੂ ਜੀ। ਫਿਰ ਮੈਂ ਉਹ ਪਾਠ ਪੂਰਾ ਪੂਰਾ ਕਰਨ ਤੋਂ ਬਾਅਦ ਕੁਦਰਤੀ ਮੇਰਾ ਉਸ ਦਿਨ ਵੋਟਾਂ ਦੀ ਡਿਊਟੀ ਵੀ ਸੀਗੀ ਅਤੇ ਮੈਂ ਕਿਸੇ ਤਰ੍ਹਾਂ ਦੀ ਛੁੱਟੀ ਵੀ ਨਹੀਂ ਲੈ ਸਕਦੀ ਸੀਗੀ। ਤਾਂ ਵਾਹਿਗੁਰੂ ਜੀ, ਮੈਂ ਆਪਣੇ ਹਸਬੈਂਡ ਨੂੰ ਕਿਹਾ ਵੀ ਮੇਰੀ ਹੁਣ ਡਿਊਟੀ ਆ, ਵੀ ਮੈਨੂੰ ਤਾਂ ਡਿਊਟੀ ਕਰਨੀ ਪੈਣੀ ਹੈ, ਜੋ ਕੁਛ ਮਰਜ਼ੀ ਆਪਣੇ ਘਰ ਦੇ ਵਿੱਚ ਹੋ ਚੁੱਕਿਆ। ਅਤੇ ਪਰ ਫਿਰ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਨਾ ਇਹਨੂੰ ਗੋਦੀ 'ਚ ਲੈ ਕੇ ਪੰਜ ਜਪਜੀ ਸਾਹਿਬ ਦੇ ਪਾਠ ਕਰੋ, ਕੋਲ ਜਲ ਰੱਖੋ ਅਤੇ ਉਹ ਤੋਂ ਬਾਅਦ ਉਸੇ ਜਲ ਨਾਲ ਇਹਦਾ ਇਸ਼ਨਾਨ ਕਰਾ ਦੇਣਾ ਤੁਸੀਂ, ਅਤੇ ਮੈਂ ਮੈਂ ਕਿਹਾ ਡਿਊਟੀ ਕਰਨ ਚੱਲੀ ਹਾਂ। ਮੈਂ ਡਿਊਟੀ 'ਤੇ ਚਲੀ ਗਈ, ਉਹਨਾਂ ਨੇ ਉਹੀ ਕੀਤਾ। ਅਸੀਂ ਬਿਲਕੁਲ ਨਹੀਂ ਡਰੇ ਨਹੀਂ ਗੇ, ਕੋਈ ਸਾਡੇ ਦੇ ਵਿੱਚ ਐਵੇਂ ਦਾ ਕੁਛ ਨਹੀਂ ਆਇਆ ਗਾ, ਇਹਨੂੰ ਸਿਆਣੇ ਕੋਲ ਲੈ ਜਾਈਏ ਜਾਂ ਕੁਛ ਵੀ, ਹੈ ਨਾ। ਸਿਆਣਿਆਂ 'ਚ ਤਾਂ ਅਸੀਂ ਸ਼ੁਰੂ ਤੋਂ ਵਿਸ਼ਵਾਸ ਹੀ ਨਹੀਂ ਕਰਦੇ ਕਿ ਨਾ ਪੇਰੈਂਟਸ ਕਰਦੇ ਸੀਗੇ ਅਤੇ ਨਾ ਕਦੇ ਅਸੀਂ ਸੋਚ ਰੱਖੀ ਵਾਹਿਗੁਰੂ ਜੀ। ਅਤੇ ਉਸ ਤਰ੍ਹਾਂ ਹਸਬੈਂਡ ਨੇ ਪੰਜ ਪਾਠ ਜਪਜੀ ਸਾਹਿਬ ਦੇ ਕੀਤੇ ਅਤੇ ਜਿਹੜਾ ਜਲ ਕੋਲ ਰੱਖਿਆ ਸੀ ਉਹਦੇ ਨਾਲ ਉਦੋਂ ਇਸ਼ਨਾਨ ਕਰਾਇਆ ਅਤੇ ਮੇਰੀ ਬੇਟੀ ਆਰਾਮ ਨਾਲ ਆਰਾਮ ਨਾਲ ਸੌਂ ਗਈ। ਅੱਜ ਉਹ ਤੋਂ ਬਾਅਦ ਉਸ ਗੱਲ ਨੂੰ ਸਾਲ ਡੇਢ ਸਾਲ ਹੋ ਗਿਆ, ਕੋਈ ਘਟਨਾ ਨਹੀਂ ਉਹ ਤੋਂ ਬਾਅਦ ਵਾਪਰੀ। ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਜਦੋਂ ਆਪਾਂ ਨੈਗੇਟਿਵ ਜ਼ਿਆਦਾ ਲੈ ਜਾਂਦੇ ਹਾਂ ਨਾ ਚੀਜ਼ ਨੂੰ, ਠੀਕ ਹੈ, ਅਤੇ ਉਹ ਆਪਣੇ 'ਤੇ ਜ਼ਿਆਦਾ ਹੈਵੀ ਹੋ ਜਾਂਦੀਆਂ ਨੇ। ਅਤੇ ਮੈਂ ਹਸਬੈਂਡ ਨੂੰ ਕਿਹਾ ਵੀ ਜੇਕਰ ਕੋਈ ਘਟਨਾ ਵਾਪਰੀ ਵੀ ਹੈ, ਜੇਕਰ ਉਦੋਂ ਨਾ ਦੀਵਾਲੀ ਦੇ ਦਿਨ ਸੀਗੇ ਅਤੇ ਕਹਿੰਦੇ ਨਾ ਦੀਵਾਲੀ ਦੇ ਦਿਨਾਂ ਵਿੱਚ ਹੁੰਦਾ, ਸ਼ਾਇਦ ਬੱਚੀ ਨਹਾ ਧੋ ਕੇ ਬਾਹਰ ਚਲੀ ਗਈ, ਠੀਕ ਹੈ, ਅਤੇ ਉਹਦੇ ਕਰਕੇ ਹੋ ਗਿਆ। ਅਤੇ।
ਮੈਂ ਕਿਹਾ ਵੀ ਕੋਈ ਨਹੀਂ, ਜੋ ਵੀ ਕੁਛ ਹੈਗਾ ਗਾ ਕੋਈ ਗੱਲ ਨਹੀਂ, ਪਰਮਾਤਮਾ ਦੇ ਨਾਮ ਤੋਂ ਵੱਡਾ ਨਹੀਂ ਹੈ ਕੁਛ ਵੀ। ਜੋਤ ਕੀਤੀ, ਉਹਦਾ ਜਲ ਪਾਣੀ ਨਾਲ ਉਹਨਾਂ ਇਸ਼ਨਾਨ ਕਰਾਇਆ, ਉਹਨੂੰ ਜਲ ਛਕਾਇਆ, ਠੀਕ ਹੈ। ਜਿਹੜੀ ਮੈਂ ਜੋਤ ਕਰਦੀ ਸੀਗੀ, ਬਾਬਾ ਦੀਪ ਸਿੰਘ ਦਾ ਘਿਓ ਲਿਆਂਦਾ ਵਾ ਸੀਗਾ, ਉਹ ਲਾਇਆ ਅਤੇ ਕੋਈ ਬੱਚੀ ਬਿਲਕੁਲ ਠੀਕ ਠਾਕ ਹੋ ਗਈ। ਮੇਰਾ ਕਹਿਣ ਦਾ ਮਤਲਬ ਵਾਹਿਗੁਰੂ ਜੀ ਇਹ ਹੈ ਵੀ ਜਿੰਨਾ ਜ਼ਿਆਦਾ ਆਪਾਂ ਨੈ ਨੈਗੇਟਿਵ ਲੈਂਦੇ ਹਾਂ, ਜਿੰਨਾ ਜ਼ਿਆਦਾ ਇਹਨਾਂ ਚੀਜ਼ਾਂ ਤੋਂ ਡਰਦੇ ਹਾਂ ਨਾ, ਉਹ ਆਪਣੇ 'ਤੇ ਇੰਨੀਆਂ ਜ਼ਿਆਦਾ ਹੈਵੀ ਹੁੰਦੀਆਂ ਨੇ। ਤਾਂ ਇਹਨਾਂ ਚੀਜ਼ਾਂ ਤੋਂ ਡਰਨ ਦੀ ਜ਼ਰੂਰਤ ਨਹੀਂ ਹੁੰਦੀ ਗੀ। ਤਾਂ ਵਾਹਿਗੁਰੂ ਜੀ ਇਹ ਸੀ ਆਪਣਾ ਅੱਜ ਦਾ ਟੋਪਿਕ। ਅਤੇ ਆ ਆਪ ਦੀਆਂ ਕੁਛ ਹੱਡ ਬੀਤੀਆਂ ਸੁਣਾਉਣ ਕਰਕੇ ਨਾ ਵੀਡੀਓ ਵਾਹਿਗੁਰੂ ਜੀ ਬਹੁਤ ਜ਼ਿਆਦਾ ਲੰਬੀ ਹੋ ਗਈ ਹੈ ਅਤੇ ਹੁਣ ਆਪਾਂ ਵੀਡੀਓ ਦੀ ਕਰਦੇ ਹਾਂ ਸਮਾਪਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।